ਕੱਲ੍ਹ ਰਾਤ ਭਾਈ ਮੇਰੇ ਕੋਲ ਸੈਂਟਾ ਕਲੋਜ਼ ਆਇਆ ਤੇ ਕਹਿੰਦਾ, ਤੇਰੀ ਕੋਈ ਇੱਛਾ ਹੈਗੀ ਆ ਤਾਂ ਦੱਸ। ਮੈਂ ਕਿਹਾ ਜੀ ਮੇਰੀ ਘਰ ਵਾਲੀ ਬਹੁਤ ਲੜਾਈ ਕਰਦੀ ਆ, ਕੋਈ ਦੂਜੀ ਘਰ ਵਾਲੀ ਦਵਾ ਦਿਓ। ਸੈਂਟਾ ਕਲੋਜ਼ ਨੇ ਭਾਈ ਮੈਨੂੰ ਬਹੁਤ ਕੁੱਟਿਆ ਤੇ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਮੇਰੀ ਘਰ ਵਾਲੀ ਹੀ ਸੈਂਟਾ ਕਲੋਜ਼ ਬਣ ਕੇ ਆਈ ਸੀ। ਭੋਲਾ ਭਾਈ ਦੋਧੀ ਨੂੰ ਕਹਿੰਦਾ, ਉਹ ਭਰਾਵਾ ਕੱਲ੍ਹ ਤੂੰ ਦੁੱਧ ਪਾਣ ਕਿਉਂ ਨਹੀਂ ਆਇਆ? ਦੋਧੀ ਕਹਿੰਦਾ, ਕੱਲ੍ਹ ਮੇਰੀ ਘਰ ਵਾਲੀ ਬਿਮਾਰ ਸੀ। ਅੱਗੋਂ ਭਾਈ ਭੋਲਾ ਕਹਿੰਦਾ, ਚਾਲਿਆ ਜੇ ਘਰ ਵਾਲੀ ਬਿਮਾਰ ਸੀ ਫਿਰ ਮੱਝ ਦਾ ਦੁੱਧ ਦੇ ਜਾਂਦਾ। ਪੱਪੂ ਭਾਈ ਭੋਲੇ ਨੂੰ ਕਹਿੰਦਾ, ਤੈਨੂੰ ਪਤਾ ਮਗੈਂਬੋ ਦਾ ਵਿਆਹ ਨਹੀਂ ਹੋਇਆ ਸੀ? ਭੋਲਾ ਕਹਿੰਦਾ, ਤੂੰ ਇਹ ਕਿੱਦਾਂ ਕਹਿ ਸਕਦਾ? ਪੱਪੂ ਕਹਿੰਦਾ, ਕਿਉਂਕਿ ਜੇ ਮਗੈਂਬੋ ਦਾ ਵਿਆਹ ਹੋਇਆ ਹੁੰਦਾ ਤਾਂ ਉਹ ਕਦੇ ਇਹ ਨਾ ਕਹਿੰਦਾ ਮਗੈਂਬੋ ਖੁਸ਼ ਹੁਆ। ਸੁਹਾਗ ਰਾਤ ਵੇਲੇ ਭਾਈ ਪਤਨੀ ਆਪਣੇ ਪਤੀ ਨੂੰ ਬੋਲਦੀ ਆ, ਦੇਖੋ ਜੀ ਪਲੀਜ਼ ਮੇਰੇ ਕੋਲ ਨਾ ਆਉਣਾ। ਪਤੀ ਕਹਿੰਦਾ, ਕਿਉਂ ਨਾ ਕੋਲ ਆਵਾਂ? ਪਤਨੀ ਕਹਿੰਦੀ, ਮੈਂ ਮੰਮੀ ਨਾਲ ਵਾਅਦਾ ਕੀਤਾ ਸੀ ਕਿ ਵਿਆਹ ਤੋਂ ਬਾਅਦ ਇਹ ਸਭ ਕੰਮ ਮੈਂ ਛੱਡ ਦਊਂਗੀ। ਬਹੁਤ ਸਾਰੀਆਂ ਖੋਜਾਂ ਤੋਂ ਬਾਅਦ ਪਤਾ ਲੱਗਿਆ ਕਿ pati-patni ਦੀ ਲੜਾਈ ਦੀ ਮੁੱਖ ਵਜ੍ਹਾ ਪੰਡਤ ਆ, ਕਿਉਂਕਿ ਉਹਨੇ ਹੀ ਫੇਰਿਆਂ ਦੇ ਟਾਈਮ ਅੱਗ ਵਿੱਚ ਘਿਓ ਪਾਇਆ ਸੀ। ਕੱਲ੍ਹ ਭਾਈ ਇੱਕ ਕੁੜੀ ਮੈਨੂੰ ਕਹਿੰਦੀ, ਤੁਸੀਂ ਜਮਾਂ ਪਾਗਲ ਹੋ। ਮੈਂ ਕਿਹਾ, ਕਮਲੀਏ ਉਹਨਾਂ ਨਾਲੋਂ ਤਾਂ ਸਿਆਣੇ ਹੀ ਆ ਜਿਹੜੇ ਹਲੇ ਵੀ ਸਰਸੇ ਵਾਲੇ ਰਾਮ ਰਹੀਮ ਨੂੰ ਮੰਨੀ ਜਾਂਦੇ ਨੇ। ਇੱਕ ਵਾਰ ਭਾਈ ਨਰਿੰਦਰ ਮੋਦੀ ਨਿਰਮਲ ਬਾਬੇ ਕੋਲ ਜਾਂਦਾ ਤੇ ਜਾ ਕੇ ਕਹਿੰਦਾ, ਬਾਬਾ ਜੀ ਕਿਸੇ ਸੋਹਣੀ ਕੁੜੀ ਦਾ ਹੱਥ ਫੜਨ ਲਈ ਮੈਂ ਕੀ ਕਰਾਂ? ਬਾਬਾ ਭਾਈ ਕਹਿੰਦਾ ਚਾਹ ਵੇਚਣ ਦਾ ਕੰਮ ਤਾਂ ਤੂੰ ਕਰ ਹੀ ਚੁੱਕਿਆ ਗਾ, ਹੁਣ ਤੂੰ ਕਿਸੇ ਬਾਜ਼ਾਰ ਦੇ ਵਿੱਚ ਕੁੜੀਆਂ ਦੇ ਮਹਿੰਦੀ ਲਗਾਉਣ ਦਾ ਕੰਮ ਵੀ ਸ਼ੁਰੂ ਕਰ ਦੇ। ਇੱਕ ਸਕੂਲ ਦੇ ਵਿੱਚ ਭਾਈ ਟੀਚਰ ਕਹਿੰਦੀ, ਕਾਲ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਪੱਪੂ ਕਹਿੰਦਾ, ਜੀ ਤਿੰਨ ਪ੍ਰਕਾਰ ਦੇ ਹੁੰਦੇ ਨੇ, dial call, receive call, missed call. ਪਰ ਮਿਸਡ ਕਾਲ ਅੱਜ ਕੱਲ੍ਹ ਜੀਓ ਦੇ ਸਿੰਮ ਕਰਕੇ ਲੁਪਤ ਹੋ ਗਈ ਆ। ਮੈਡਮ ਕਹਿੰਦੀ, ਕੰਜਰਾ ਤੇਰਾ ਵੀ ਲੁਪਤ ਹੋਣ ਦਾ ਟਾਈਮ ਹੋ ਗਿਆ, ਚੱਲ ਬਾਹਰ। ਕੱਲ੍ਹ ਭਾਈ ਇੱਕ ਕੁੜੀ ਮੈਨੂੰ ਕਹਿੰਦੀ, ਆਈ ਲਵ you. ਮੈਂ ਕਿਹਾ, ਤੂੰ ਮੇਰੇ ਲਈ ਮੇਕਅਪ ਛੱਡ ਸਕਦੀ ਆ? ਕਹਿੰਦੀ, ਹਾਂ ਛੱਡ ਦਊ। ਮੈਂ ਭਾਈ ਉਹਨੂੰ ਕਿਹਾ, ਮੈਂ ਕਿਹਾ ਜਿਹੜੀ ਕੁੜੀ ਮੇਕਅਪ ਛੱਡ ਸਕਦੀ ਆ ਉਹ ਕੁਝ ਵੀ ਚੱਟ ਸਕਦੀ ਆ। ਗੈਟ ਲੋਸਟ, ਦਫਾ ਹੋ ਜਾ ਇੱਥੋਂ।
ਦੋਸਤੋ, ਅੱਜ ਦਾ ਗਿਆਨ: ਭਾਰਤ ਦੇ ਬੱਚੇ ਬੋਰਨਵੀਟਾ ਨਾਲ, ਤੀਵੀਆਂ ਯਾਨੀ ਕਿ ਜਨਾਨੀਆਂ ਫੇਅਰ ਐਂਡ ਲਵਲੀ ਨਾਲ ਤੇ ਬੰਦੇ ਰਜਨੀਗੰਧਾ ਪਾਨ ਮਸਾਲੇ ਨਾਲ ਕਾਮਯਾਬ ਹੁੰਦੇ ਨੇ। ਬਾਕੀ ਇਹ ਡਿਗਰੀਆਂ ਸਭ ਮੋਹ ਮਾਇਆ ਨੇ। ਕੱਲ੍ਹ ਮੈਂ ਭਾਈ ਆਪਣੀ ਗਰਲਫਰੈਂਡ ਨੂੰ ਕਿਹਾ ਕਿ ਮੈਨੂੰ ਉਹ ਦੇ ਜਿਹਦਾ ਮੈਂ ਹੱਕਦਾਰ ਆ। 40 ਮੈਨੂੰ ਧੋਖਾ ਦੇ ਗਈ। ਅੱਜ ਕੱਲ੍ਹ ਦੀਆਂ ਕੁਝ ਕੁੜੀਆਂ ਤਾਂ ਇੰਨੀਆਂ ਲੰਮੀਆਂ ਹੁੰਦੀਆਂ ਕਿ ਸਿੱਧੂ ਮੂਸੇਵਾਲੇ ਦੀਆਂ ਗੱਲਾਂ ਵੀ ਉਹਨਾਂ ਦੇ ਸਿਰ ਵਿੱਚ ਵੱਜਦੀਆਂ। ਉਹ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਇੱਕ ਵਾਰ ਭਾਈ ਪਹਿਲੀ ਵਾਰ ਦਿਲ ਦਾ ਆਪਰੇਸ਼ਨ ਕਰਨ ਲੱਗੇ ਡਾਕਟਰ ਜ਼ੋਰ ਨਾਲ ਹੱਸਣ ਲੱਗ ਜਾਂਦਾ। ਨਰਸ ਕਹਿੰਦੀ, ਕੀ ਹੋਇਆ ਡਾਕਟਰ ਸਾਹਿਬ? ਡਾਕਟਰ ਬੋਲਦਾ, ਕਹਿੰਦਾ ਪਹਿਲੀ ਵਾਰ ਮੌਕਾ ਮਿਲਿਆ ਦਿਲ ਖੋਲ੍ਹ ਕੇ ਹੱਸਣ ਦਾ। ਇੱਕ ਵਾਰ ਭਾਈ ਪਤਨੀ ਪਤੀ ਨੂੰ ਕਹਿੰਦੀ, ਹਾਂਜੀ ਅੱਜ ਆਪਾਂ ਮੈਕਡੋਨਲਡ ਚੱਲੀਏ ਕੁਝ ਖਾਣ। ਪਤੀ ਕਹਿੰਦਾ, ਪਹਿਲਾਂ ਸਪੈਲਿੰਗ ਦੱਸ ਫਿਰ ਚੱਲਦੇ ਆ। ਪਤਨੀ ਵਿਚਾਰੀ ਭਾਈ, ਫਿਰ ਆਪਾਂ KFC ਚੱਲਦੇ ਆ। ਪਤੀ ਕਹਿੰਦਾ, KFC ਦੀ ਫੁੱਲ ਫਾਰਮ ਦੱਸ ਫਿਰ ਚੱਲਦੇ ਆ। ਪਤਨੀ ਕਹਿੰਦੀ, ਹਰਾਮ ਦਿਆ ਹੁਣ ਕੁਲਚੇ ਛੋਲੇ ਹੀ ਖਵਾ ਲਿਆ। ਇੱਕ ਭਾਈ ਛੋਟਾ ਜਿਹਾ ਜਵਾਕ ਆਪਣੇ ਬਾਪੂ ਨੂੰ ਕਹਿੰਦਾ, ਬਾਪੂ ਜਿੱਦਾਂ ਤੁਸੀਂ ਮੈਨੂੰ ਮਾਰਦੇ ਹੋ, ਕੀ ਦਾਦਾ ਜੀ ਵੀ ਤੁਹਾਨੂੰ ਇੱਦਾਂ ਹੀ ਮਾਰਦੇ ਸੀਗੇ? ਬਾਪੂ ਕਹਿੰਦਾ, ਹਾਂ। ਬੱਚਾ ਭਾਈ ਬੋਲਦਾ, ਕਹਿੰਦਾ ਫਿਰ ਇਹ ਖਾਨਦਾਨੀ ਕੱਜਰ ਕਲੇਸ਼ ਕਦੋਂ ਤੱਕ ਚੱਲੂ? ਇੱਕ ਵਾਰ ਭਾਈ ਜੱਟ ਕਿਸੇ ਬਾਣੀਏ ਦੀ ਦੁਕਾਨ ਤੇ ਜਾਂਦਾ ਤੇ ਬਾਣੀਏ ਨੂੰ ਕਹਿੰਦਾ, ਤੇਰੀ ਦੁਕਾਨ ਦਾ ਦੁੱਧ ਖਰਾਬ ਆ, ਸ਼ਰਬਤ ਵਿੱਚ ਪਾਇਆ ਤਾਂ ਫਟ ਗਿਆ। ਬਾਣੀਆ ਕਹਿੰਦਾ, ਕਿਹੜੇ ਸ਼ਰਬਤ ਵਿੱਚ ਪਾਇਆ ਸੀ? ਜੱਟ ਕਹਿੰਦਾ, ਨਿੰਬੂ ਪਾਣੀ ਵਿੱਚ। ਉਹ ਮੁੰਡਿਓ, ਕੁੜੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਸ਼ਾਇਦ ਤੁਹਾਨੂੰ ਪਤਾ ਨਹੀਂ। ਚਲੋ ਮੈਂ ਦੱਸਦਾ ਫਿਰ ਗੰਨਾ ਨਿਚੋੜ ਕੇ। ਪਹਿਲੀਆਂ ਉਹ ਜਿਹੜੀਆਂ ਕਹਿਣਗੀਆਂ ਸੋ ਜੋ ਜਾਨੂ ਹੁਣ, ਤੇ ਦੂਜੀਆਂ ਉਹ ਕਹਿਣਗੀਆਂ ਜੇ ਸੁੱਤਾ ਨਾ ਵੇਖੀ ਫਿਰ। ਕੁੜੀਆਂ ਦੇ ਲਈ ਸਪੈਸ਼ਲ chutkala. ਗੂਗਲ ਦਾ CEO ਉਹ ਵੀ ਮੁੰਡਾ, ਐਪਲ ਦਾ CEO ਉਹ ਵੀ ਮੁੰਡਾ, ਮਾਈਕਰੋਸੋਫਟ ਕੰਪਨੀ ਦਾ CEO ਉਹ ਵੀ ਮੁੰਡਾ ਤੇ ਜੀਓ ਦਾ ਮਾਲਕ ਉਹ ਵੀ ਮੁੰਡਾ। ਕੁੜੀਆਂ ਤਾਂ ਵਿਚਾਰੀਆਂ 98% ਨੰਬਰ ਲੈ ਕੇ ਬਸ ਜਵਾਕਾਂ ਦੇ ਗੰਦੇ ਡਾਇਪਰ ਹੀ ਬਦਲਦੀਆਂ ਨੇ।
ਅਰਜ਼ ਕੀਤਾ, ਕਿਸੇ ਨੂੰ ਇਸ਼ਕ ਹੁੰਦਾ, ਕਿਸੇ ਨੂੰ ਪਿਆਰ ਹੁੰਦਾ, ਮੈਨੂੰ ਜਦੋਂ ਵੀ ਹੁੰਦਾ ਸਾਲਾ ਬੁਖਾਰ ਹੀ ਹੁੰਦਾ। ਕੱਲ੍ਹ ਤਾਂ ਯਾਰ ਮੇਰੀ ਚੱਪਲਾਂ ਨੇ ਵੀ ਮੇਰੀ ਬੇਇੱਜ਼ਤੀ ਕਰਤੀ। ਮੈਨੂੰ ਕਹਿੰਦੀ ਆ ਅਸੀਂ ਵੀ ਦੋ ਆ ਤੇ ਤੂੰ ਚਿੱਬੜਾ ਜਿਹਾ ਸਿੰਗਲ ਹੀ ਆ। ਅੱਜ ਕੱਲ੍ਹ ਦੀਆਂ ਕੁੜੀਆਂ ਜਿੰਨਾ WhatsApp, Facebook ਤੇ ਇੰਸਟਾਗ੍ਰਾਮ ਚਲਾਉਂਦੀਆਂ ਨੇ, ਜੇ ਉਨੀ ਉਹ ਸਿਲਾਈ ਮਸ਼ੀਨ ਚਲਾਉਣ ਤਾਂ ਦਿਨ ਦੇ 3 ਸੂਟ ਪੱਕੇ ਸੀ ਲੈਣ। ਜਦੋਂ ਮੈਂ ਤੇ ਉਹ ਭਾਈ ਇੱਕ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀ ਤਾਂ ਉਹ ਚਿੱਬੜ ਜੀ ਕਹਿੰਦੀ ਹੁੰਦੀ ਸੀ ਕਿ ਮੈਂ ਤਾਂ ਜਦੋਂ ਵਿਆਹ ਕਰਾਊਂਗੀ ਫੋਰਚੂਨਰ ਵਾਲੇ ਨਾਲ ਹੀ ਵਿਆਹ ਕਰਾਊਂਗੀ, ਤੇ ਅੱਜ ਪਤਾ ਲੱਗਿਆ ਜਦੋਂ ਉਹ ਕਿਸੇ ਟੈਂਪੂ ਵਾਲੇ ਨਾਲ ਹੀ ਭੱਜ ਗਈ। ਇੱਕ ਵਾਰ ਭਾਈ ਇੱਕ ਮੱਛਰ ਉਦਾਸ ਬੈਠਾ ਸੀਗਾ। ਦੂਸਰਾ ਮੱਛਰ ਉਹਦੇ ਕੋਲੇ ਆਇਆ ਤੇ ਉਹਦੀ ਉਦਾਸੀ ਦਾ ਕਾਰਨ ਪੁੱਛਦਾ ਤੇ ਕਹਿੰਦਾ, ਹਾਂ ਵੀ ਵੀਰੇ ਕੀ ਹੋਇਆ? ਪਹਿਲਾ ਮੱਛਰ ਬੋਲਦਾ, ਕਹਿੰਦਾ ਕਰੋਨਾ ਵਾਇਰਸ ਕਰਕੇ ਯਾਰ ਹੁਣ ਆਪਾਂ ਕਿਸੇ ਨੂੰ ਦੰਦੀ ਵੀ ਨਹੀਂ ਵੱਢ ਸਕਦੇ। ਦੋਸਤੋ, ਟਾਈਮ ਬਹੁਤ ਕੀਮਤੀ ਚੀਜ਼ ਆ, ਇਸ ਲਈ ਆਪਣਾ ਹੀ ਨਹੀਂ ਦੂਜਿਆਂ ਦਾ ਵੀ ਬਰਬਾਦ ਕਰੋ। ਅੱਜ ਮੇਰਾ ਮੂਡ ਬਹੁਤ ਵਧੀਆ, ਜੇ ਕਿਸੇ ਵੀ ਕੁੜੀ ਨੇ ਰਿਚਾਰਜ ਕਰਾਉਣਾ ਤਾਂ ਆਓ ਆਪਣਾ ਨੰਬਰ ਦੇ ਸਕਦੀ ਆ ਕਮੈਂਟ ਸੈਕਸ਼ਨ ਵਿੱਚ। ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। Bhola comedy studio fun Punjabi chutkale, funny jokes, ਮਜ਼ੇਦਾਰ ਚੁਟਕਲੇ ਵਾਸਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ।